ਹਾਂਜੀ, ਬੰਨ੍ਹ ਤਗੜੇ ਕਰ ਰਹੇ ਨੇ ਸ਼ੁਤਰਾਣਾ ਏਰੀਆ। ਉਧਰ JCB ਨਾਲ ਟਰਾਲੀਆਂ ਭਰ ਕੇ ਜਿਹੜਾ ਪਰਲਾ ਬੰਨ੍ਹ ਅੱਗੇ ਉਹ ਕਮਜ਼ੋਰ, ਉਹ ਜ਼ਿਆਦੀ।
ਉਹ ਪਰਦੇ ਪਿੱਛੇ ਕੰਮ ਕਰਨ ਵਾਲੇ ਪਤਾ ਨਹੀਂ ਕਿੰਨੇ ਕੁ ਬੰਦੇ ਨੇ। ਉਹੀ ਮੈਂ ਕਹਿ ਰਿਹਾ, ਪਰਦੇ ਪਿੱਛੇ ਪਤਾ ਨਹੀਂ ਕਿੰਨੇ ਕੁ ਬੰਦੇ ਨੇ।
ਕਿੱਥੋਂ ਕੀਤੀ ਉਲਟਾ ਜਾਂ ਕਿੱਥੋਂ ਆਨ ਕੀਤੀ?
ਤੇ ਜਿਹੜੇ ਵੀਰ ਲਾਈਵ ਵੇਖ ਰਹੇ ਨੇ, ਆਪਾਂ ਸ਼ੁਤਰਾਣੇ ਏਰੀਏ 'ਚ ਪਹੁੰਚੇ ਆ। ਇੱਥੇ ਟਰੈਕਟਰ ਚੱਲਣ ਡਏ ਨੇ, ਮਿੱਟੀ ਪਾਣ ਡਏ ਨੇ ਬੰਨ੍ਹ ਤੇ। NDRF ਦੀ ਟੀਮ ਵੀ ਆ ਗਈ ਹੈ, ਅਲਰਟ ਜਾਰੀ ਕਰਤਾ ਹੈ। ਕਿਸ਼ਤੀਆਂ ਵਗੈਰਾ ਪਹੁੰਚ ਚੁੱਕੀ। NDRF ਪਹੁੰਚ ਗਈ ਹੈ।
ਯਾਰ ਕੋਈ ਨਹੀਂ,
ਬਹੁਤ ਜ਼ਿਆਦਾ।
ਪਰਲੇ ਪਾਸੇ ਵੀ ਟਰੈਕਟਰ ਚੱਲਣ ਡਏ ਨੇ। ਅਗਾਂਹ ਜਾ ਕੇ ਦਿਖਾਉਂਦੇ ਆ ਤੁਹਾਨੂੰ ਬੰਨ੍ਹ ਦੇ। ਅਲਰਟ ਜਾਰੀ ਕਰਤਾ ਹੈ ਵੀ ਆਪਣੇ
ਜੇ ਹੈਗੀ ਜਗ੍ਹਾ ਤੇ ਲਈ ਚੱਲ। ਨਹੀਂ ਹੈ ਨਹੀਂ। ਕਾਹਦੇ ਤੇ ਵੇ?
2-3 ਘੰਟਿਆਂ ਤੋਂ ਆਪਾਂ ਇੱਥੇ ਆ, ਗੇਟ ਵੱਧ ਗਿਆ 2 ਘੰਟਿਆਂ ਦੇ ਵਿੱਚ ਵਿੱਚ। ਬਾਕੀ ਟਰੈਕਟਰ ਚੱਲਣ ਡਏ ਨੇ, ਬੰਨ ਤਾੜਨ ਡਏ ਨੇ ਤੇ NDRF ਦੀ ਟੀਮ ਵੀ ਪਹੁੰਚ ਚੁੱਕੀ ਏ ਤੇ ਕਿਸ਼ਤੀਆਂ ਵਗੈਰਾ ਇੱਥੇ ਸ਼ੁਤਰਾਣੇ 'ਚ ਆ ਗਈਆਂ ਨੇ। ਅਲਰਟ ਜਾਰੀ ਹੋ ਚੁੱਕਿਆ ਬਿਲਕੁਲ। ਤੇ ਬਾਕੀ ਅੱਗੇ ਆਪਾਂ ਤੁਹਾਨੂੰ ਬੰਨ ਦੇ ਹਾਲਾਤ ਦਿਖਾਉਂਦੇ ਆ। ਮਿਲਟਰੀ ਆ ਚੁੱਕੀ ਏ ਤੇ ਇਹ ਇੱਥੇ ਇਹਨਾਂ ਨੇ ਮਿੱਟੀ ਪਾ ਕੇ ਬੰਨ ਕਾਫੀ ਉੱਚੀ। ਉਧਰ ਟਰੈਕਟਰ ਚੱਲਦੇ ਪਏ ਨੇ। ਇੱਧਰਲੀ ਸਾਈਡ ਵੀ ਜੰਮੂ ਕਟੜੇ ਵਾਲਾ ਰੋਡ ਹੈ ਜਿਹੜਾ ਉੱਪਰ ਹੈ ਤੇ ਪਰਲੇ ਪਾਸੇ ਵੀ ਟਰੈਕਟਰ ਚੱਲਦੇ ਨੇ। ਬਾਕੀ ਆਪਾਂ ਵੀਡੀਓ ਵੀ ਆਪਣੇ ਚੈਨਲ ਤੇ ਅਪਲੋਡ ਕਰਾਂਗੇ। ਆਪਾਂ ਪਰਲੀ ਸਾਈਡ ਵੀ ਅੱਗੇ ਬੰਨ ਤੇ ਜਾ ਕੇ ਆਏ 1.5-2 ਕਿਲੋਮੀਟਰ, ਉਹ ਵੀ ਵੀਡੀਓ ਅਪਲੋਡ ਕਰਦੇ ਆ। ਤੇ ਉੱਪਰ ਇਹ ਜੰਮੂ ਕਟੜਾ ਰੋਡ ਲੰਘਦਾ। ਇੱਥੇ ਪਾਣੀ ਦਾ ਲੈਵਲ ਘੱਟ ਲੱਗਦਾ ਬਟ ਇਹ ਨਾ ਬੰਨ ਉੱਚੇ ਨੇ ਇੱਥੇ। ਆ ਮਿੱਟੀ ਕਰਾ ਨਾਲ ਪਾ ਇਹਨਾਂ ਨੇ ਇੱਥੇ, ਪਹਿਲਾਂ ਮਿੱਟੀ ਪਾਤੀ ਇਹਨਾਂ ਨੇ ਕਰਾ ਨਾਲ। ਤੇ ਬਾਕੀ ਮਿਲਟਰੀ ਵਾਲੇ ਵੀ ਅੱਗੇ ਗਏ ਨੇ, ਆਪਾਂ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ ਹਾਲਾਤ। ਆਹ ਵੇਖੋ, ਬਸ ਆਪਾਂ ਪਹੁੰਚ ਗਏ। ਆਹ ਥੈਲੇ ਵਗੈਰਾ ਲਾਏ ਨੇ, ਆਪਾਂ ਉੱਥੋਂ ਦਿਖਾਉਂਦੇ ਆ ਤੁਹਾਨੂੰ।
ਸਰਕਾਰ ਵੱਲੋਂ ਕੋਈ ਇਸ ਤਰ੍ਹਾਂ ਦੀ ਕੋਈ ਹਦਾਇਤ ਨਹੀਂ ਹੈਗੀ, ਸਰਕਾਰ ਵੱਲੋਂ ਹਦਾਇਤ ਨਹੀਂ ਤਾਂ ਹੀ ਹੈਗੀ ਹੈ ਵੀ ਸਾਵਧਾਨ ਰਹਿਣ ਦੀ ਹਦਾਇਤ ਹੈਗੀ ਹੈ।
ਨਕਸ਼ੇ ਹਿਸਾਬ ਨਾਲ ਆਇਆ ਨਾ।
ਇਹ ਆਪਣਾ ਜਿਹੜਾ ਕਿਉਂਕਿ ਪਾਣੀ ਦਾ ਲੈਵਲ ਵੱਧ ਰਿਹਾ ਹੈਗਾ ਪਿੱਛੇ ਬਾਰਿਸ਼ਾਂ ਕਰਕੇ, ਤਾਂ ਮੀਂਹ ਪੈਣ ਕਰਕੇ ਪਾਣੀ ਦਾ ਲੈਵਲ ਵੱਧ ਰਿਹਾ ਹੈਗਾ। ਇਸ ਕਰਕੇ ਕੋਈ ਇਹੋ ਜਿਹੀ ਸਥਿਤੀ ਨਾ ਬਣੇ ਤਾਂ ਆਪਣੇ ਆਪਣੀ ਡੰਗਰ ਤੇ ਆਪਣਾ ਜਾਨ ਮਾਲ ਦੀ ਰਾਖੀ ਕਰਕੇ ਉੱਚੀ ਥਾਂ ਤੇ ਰਹਿ ਜਾਵੇ ਤੇ ਸਾਵਧਾਨੀ ਵਰਤੀ ਜਾਵੇ।
ਸਰ, ਸੋਸ਼ਲ ਮੀਡੀਆ ਤੇ ਬੜੀ ਲਾਈਵ ਵੀਡੀਓ ਵਾਇਰਲ ਹੋ ਰਹੀ ਹੈ ਕਿ ਨਿਕਲ ਜੋ ਫਲਾਣਾ ਹੋ ਗਿਆ।
ਇਸ ਤਰ੍ਹਾਂ ਕੋਈ ਸਥਿਤੀ ਹੋਣ ਵਾਲੀ ਕੋਈ ਮਤਲਬ ਕਿ ਜ਼ਿਆਦਾ ਘਬਰਾਉਣ ਵਾਲੀ ਗੱਲ ਨਹੀਂ ਹੈਗੀ ਕੋਈ ਗੱਲ, ਪਰ ਸਾਵਧਾਨ ਰਹਿਣ ਦੀ ਜ਼ਰੂਰਤ ਹੈਗੀ ਹੈ।
ਸਰ, ਰਾਹਤ ਕੈਂਪ ਵਗੈਰਾ ਬਣਾਏ ਨੇ ਕੋਈ ਲੋਕਾਂ ਵਾਸਤੇ?
ਹਾਂਜੀ, ਰਾਹਤ ਕੈਂਪ ਸਾਡੇ ਬਣਾਏ ਗਏ ਨੇ, ਚਾਰ ਅਸੀਂ ਰਾਹਤ ਕੈਂਪ ਬਣਾਏ ਨੇ ਬਰਾੜ ਕਾਲਜ ਪਾਤੜਾਂ ਦੇ ਵਿੱਚ, ਦੁਬਾਰਾ ਜਿਹੜਾ ਹੈਗਾ ਰਹਿਣ ਕਰਕੇ ਜੀ ਸ਼ੁਤਰਾਣਾ ਸਕੂਲ ਹੈ ਜੀ।
ਪੁਰਾਣੇ ਸਕੂਲ
ਪਾਣੀ
ਪਾਣੀ ਦਾ ਲੈਵਲ ਜਿਹੜਾ 700 ਇਸ ਟਾਈਮ ਤੇ ਅਸੀਂ ਲਗਾਤਾਰ ਜਿਹੜਾ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜਿਹੜਾ ਦਿੱਤੀ ਜਾ ਰਹੀ ਬੇਨਤੀ ਕੋਈ ਵੀ ਮਤਲਬ ਤੁਸੀਂ ਧਿਆਨ ਰੱਖਣਾ ਕਿ ਸਾਵਧਾਨੀ ਵਰਤੀ ਜਾਵੇ ਤੇ ਉੱਚੀ ਥਾਂ ਤੇ
49 ਥੱਲੇ ਹੀ ਆ ਜਿਹੜਾ ਫੋਨ ਕਰਿਆ।
ਆਈ
49 ਸਵੇਰੇ ਨਾ 10 ਵਜੇ
एक टाइम पर 10 चीज़ां लेके जानी एक बंदे वास्ते बड़ी औखी, समय लगता है। समय से पहले सरकार कुछ कह रही है ना, वो धीरे धीरे कर लेना चाहिए। व्यवस्था भी अच्छी बन।
ਨਹੀਂ ਸਹੀ, ਬੰਦੇ ਨੂੰ ਕੱਢਣਾ ਸੌਖਾ ਹੈ, ਪਸ਼ੂ ਨੂੰ ਕੱਢਣਾ ਔਖਾ ਹੈ ਮੌਕੇ ਤੇ।
टाइम से पहले भी जितना बच्चे हैं, बच्चे भी पहले कर लो, फिर रिश्तेदार आ
ਕਹਿਣ ਡਏ ਆ ਸਾਰਿਆਂ ਨੂੰ, ਪਰ ਕੋਈ ਕਰੇ।
ਤਿਆਰ ਕੀਤਾ ਹੈ। ਕੰਮ ਤੇ ਖਤਰਾ ਉਹ ਜਾਲ
ਯੋਗਦਾਨ ਦੇ ਰਹੇ।
ਖਾਲੀ ਥੈਲੇ ਸਾਨੂੰ ਜ਼ਰੂਰ ਮਿਲੇ ਨੇ। ਜੇਸੀਬੀ ਮਸ਼ੀਨਾਂ ਵਾਸਤੇ ਕਿਹਾ ਸੀ, ਉਹ ਸਾਡੇ ਚੱਲ ਨਹੀਂ ਰਹੀ।
ਜੀ, ਪ੍ਰਸ਼ਾਸਨ ਪਹੁੰਚੇ ਮੌਕੇ ਤੇ ਅੱਜ?
ਹਾਂਜੀ, ਹਾਂਜੀ, ਹਾਂਜੀ।
ਕੀ ਹਦਾਇਤਾਂ ਦਿੱਤੀਆਂ?
ਪਰ ਹੁਣ ਇੱਥੇ ਕੋਈ ਮਿਲ ਨਹੀਂ ਰਿਹਾ ਕੋਈ, ਨਾ ਸੁੱਕੀ ਮਿੱਟੀ ਹੈ।
ਹੁਣ ਹਾਲਾਤ ਕੀ ਲੱਗਦੇ ਨੇ ਇੱਥੇ?
ਹਾਲਾਤ ਤੇ ਮਾੜੇ ਨੇ, ਲੈਵਲ ਉੱਚਾ ਹੋ ਗਿਆ।
ਜਿਹੜਾ ਟਿਊਬਵੈੱਲ ਵਿੱਚ ਪਾਣੀ ਦੇ ਵਿੱਚ ਆਇਆ ਹੋਇਆ ਹੈ, ਇਹ ਆਪਣੀ ਮਾਲਕੀ ਦੇ ਵਿੱਚ?
ਕਈ ਕਿਸਾਨਾਂ ਦੀਆਂ ਮੋਟਰਾਂ ਖਰਾਬ ਹੋ ਚੁੱਕੀਆਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਕਿੰਨੇ ਟਿਊਬਵੈੱਲ ਇਹਦੇ ਵਿੱਚ ਆ ਚੁੱਕੇ?
ਇਹਨਾਂ ਮੋਟਰਾਂ ਦੇ ਬੋਰਾਂ ਦੇ ਵੀ ਪੈਸੇ ਇਹਨਾਂ ਨੂੰ ਦਿੱਤੇ ਜਾਣ, ਕਿਸੇ ਨੂੰ ਦਿੱਤੇ ਨਹੀਂ ਗਏ। ਇਹਨਾਂ ਦਾ ਸਮਾਨ ਰੁੜ੍ਹ ਕੇ ਸਾਰਾ ਉਹ ਤੇ ਪਿਛਲੀ ਵਾਰੀ ਅਸੀਂ ਇੱਟਾਂ ਉੱਥੋਂ ਲੈ ਕੇ ਆਏ ਹਾਂ ਕੋਠੀਆਂ ਨੂੰ।
ਤੁਹਾਡਾ ਨਾਮ ਦੱਸਿਓ।
ਕਿੰਨੇ ਟਿਊਬਵੈੱਲ ਆਏ ਹੋਏ ਨੇ? ਕਿਹਦਾ ਕਿਹਦਾ ਟਿਊਬਵੈੱਲ?
ਹਾਂਜੀ।
ਕਿਹਦਾ ਕਿਹਦਾ ਟਿਊਬਵੈੱਲ ਵਿੱਚ ਆਇਆ ਹੋਇਆ?
ਨੁਕਸਾਨ ਹੋਇਆ ਸੀ ਇੱਕ ਉਹ ਕਹਿ ਤਾ ਉਹਨਾਂ ਨੇ।
ਓਏ, ਨੈਟ ਸਲੋ ਜਿਹਾ ਹੋ ਗਿਆ ਇੱਥੇ।
ਆ ਗਿਆ ਜੀ ਪਾਣੀ।
ਸਮਝ ਨਹੀਂ ਕੋਈ ਤੈਨੂੰ ਕਹਿ ਰਿਹਾ।
ਮਾੜੀ ਹੈ ਨਾ, ਹਾਂ, ਮਾੜੀ ਮਾੜੀ पे ही रुक जाओ, माड़ी पे ही रुकना है। कहाँ पहुंच गए?
ਇਹ ਤਾਂ ਹਿਲੇ ਆ, ਸ਼ਾਮ ਹੋਈ ਸਾਡੀ ਪੁਲਾਂ।
है ना साथ में।
ਮੁੱਕੇ।
ਤੇ ਬੰਨ੍ਹ ਨੂੰ ਤਕੜਾ ਕਰਨ ਡਏ ਨੇ ਉਹ ਪਰਲੇ ਨੂੰ। ਉਹ ਉੱਤੇ ਥੈਲੇ ਭਰ ਕੇ ਰੱਖੇ ਨੇ ਸ਼ੁਤਰਾਣੇ ਏਰੀਏ ਤੋਂ। ਬਾਕੀ ਆਪਾਂ ਵੀਡੀਓ ਵੀ ਅਪਲੋਡ ਕਰਾਂਗੇ ਆਪਣੇ ਚੈਨਲ ਤੇ। ਇੱਧਰ ਰੋਡ ਵਾਲੇ ਆਪਣੇ ਜਨਰੇਟਰ ਜਨਰੂਟਰ ਬਾਹਰ ਕੱਢਣ ਡਏ ਨੇ ਤੇ ਉਧਰ JCB ਚੱਲਣ ਡਈ, ਆਪਾਂ ਤੁਹਾਨੂੰ ਉਹ ਵਿਖਾਉਂਦੇ ਆ ਜੇ ਟਰਾਲੀਆਂ 'ਚ ਮਿੱਟੀ ਭਰ ਡਏ ਨੇ। ਇਹ ਜੰਮੂ ਕਟਰੇ ਵਾਲਾ ਰੋਡ।
ਉਹ ਪਤਾ ਕਿੰਨੇ ਪਵਾਇਆ ਸੀ?
ਆ ਉੱਤੋਂ ਤੁਹਾਨੂੰ ਹਾਲਾਤ ਵਿਖਾਉਂਦੇ ਆ। ਪਾਣੀ ਦਾ ਲੰਗਰ ਚੱਲ ਰਿਹਾ। ਜਤਿੰਦਰ ਆ ਜਾ।
ਹੈ ਕਿ ਨਹੀਂ? ਕਿੱਲਾ ਚੌੜਾ ਹੀ ਆ, ਸਿੱਧਾ ਬਣਾ ਲੈ।
ਉਧਰ ਉਹ ਵੇਖੋ ਲੱਗੀ ਹੋਈ JCB। ਟਰਾਲੀਆਂ ਭਰ ਕੇ ਅਗਾਂਹ ਬੰਨ੍ਹ ਤੇ ਜਾਣ ਡਈਆਂ ਨੇ। ਉਹ ਟਰਾਲੀ ਜਿਵੇਂ ਆਉਣ ਡਈ ਹੈ। ਤੇ ਇਹ ਬੰਨ੍ਹ ਤੇ ਵੀ ਮਿੱਟੀ ਪਾਈ ਇਹਨਾਂ ਨੇ ਟਰੈਕਟਰਾਂ ਨਾਲ, ਜਿਵੇਂ ਪਰਲੇ ਬੰਨ੍ਹ ਤੇ ਪਾਣ ਡਏ ਨੇ।
MLA, MP ਜ਼ਿਆਦਾ ਮਾਲਕ ਆ ਜਾਣ, ਉਹ ਜ਼ਿਆਦਾ ਹਿੱਸਾ ਮੰਗ ਲੈਣ ਤੇ ਫਿਰ ਲੁੱਕ ਵੀ ਜਾਂਦੇ ਆ।
ਕਿ ਦੂਜੀ ਸਾਈਡ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹਾਲਾਤ। ਬਾਕੀ ਬਾਰਿਸ਼ ਹਟ ਗਈ ਏ, ਪਹਿਲਾਂ ਸ਼ੁਰੂ ਹੋ ਗਈ ਸੀ ਇੱਕ ਵਾਰੀ। ਉਹ ਟਰੈਕਟਰ ਚੱਲਣ ਡਏ ਨੇ ਉਧਰ।
ਤੇਰੀ ਤੇ ਮਾਮਾ ਪੈਲੀ ਉੱਚੇ ਥਾਂ ਤੇ ਤੇਰੀ ਹੁੰਦੀ ਨਾ ਇੱਥੇ ਤੇ ਤੇਰੀ ਬੂਟ ਤੇ ਫੇਰ ਨਹੀਂ ਖੜਨਾ। ਆ ਤੂੰ ਭਾਈ ਭਾਈ ਆ, ਤੂੰ ਤਾਂ ਕਰਕੇ ਛੱਡੀ ਜਾਂਦਾ ਇਹਨੂੰ। ਤੇਰੀ ਤਾਂ ਇਹੋ ਜਿਹੇ ਅੱਗੇ ਲੱਖਾਂ ਪਕਾ ਕੇ ਨਾ ਤੇ ਪਿੱਛੋਂ ਕੀ ਲੱਗਦਾ।
ਬਾਕੀ ਨਾ ਇਹ ਮਿੱਟੀ ਪੱਕੀ ਜੀ ਏ ਤੇ ਉਂਝ ਵੀ ਜਿਵੇਂ ਪਰਲੇ ਪਾਸੇ ਤੁਸੀਂ ਵੇਖਿਆ ਲਾਈਵ 'ਚ, ਟਰੈਕਟਰ ਚੱਲ ਨਹੀਂ ਰਹੇ ਸਹੀ, ਗਿੱਲੇ ਕਰਕੇ ਸਲਿੱਪਾਂ ਕੱਢੀ ਜਾਂਦੇ ਨੇ। ਇਹ ਆਪਣੀ ਵੀਡੀਓ 'ਚ ਆਪਾਂ ਵੀਡੀਓ ਪਾਵਾਂਗੇ, ਉਹ ਆਪਾਂ ਬਣਾ ਕੇ ਲਿਆਏ ਆ, ਇਹ ਮਿੱਟੀ ਅਗਾਂਹ ਕਿੱਥੇ ਜਾ ਰਹੀ ਹੈ। ਵੀਡੀਓ ਅਪਲੋਡ ਹੋ ਰਹੀ ਹੈ, ਆਪਾਂ ਤੁਹਾਨੂੰ ਉਹ 'ਚ ਸਾਰਾ ਕੁਛ। ਇਹ ਸਾਈਡ ਤੇ ਆਪਾਂ ਜਾ ਕੇ ਅੱਗੇ ਜਾ ਕੇ ਕਿਲੋ 1.5 ਕਿਲੋਮੀਟਰ ਅੱਗੇ ਜਾ ਕੇ ਵੀਡੀਓ ਬਣਾ ਕੇ ਲਿਆਏ ਬੰਨ੍ਹ ਦੀ। ਉਧਰ ਮਿੱਟੀ ਦੇ ਥੈਲੇ ਜਾਣ ਡਏ ਨੇ ਅਗਾਂਹ, ਉਹ ਵੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਅੱਗੇ ਵੀ। ਉਧਰ ਨਾ ਬੰਨ੍ਹ ਕਮਜ਼ੋਰ ਏ, ਲੈਵਲ ਤੇ ਹੀ ਏ ਪਾਣੀ ਦੇ ਸਿਰਫ, ਤੇ ਉੱਥੇ ਥੈਲੇ ਲਾਣ ਡਏ ਨੇ ਮਿੱਟੀ ਦੇ। ਥੋੜ੍ਹੀ ਨੈੱਟ ਦੀ ਸਪੀਡ ਘੱਟ ਏ ਤਾਂ ਲਾਈਵ ਰੁਕ ਰੁਕ ਕੇ ਚੱਲਦਾ।
ਇੱਥੇ ਨੈਟਵਰਕ ਬਹੁਤ ਜ਼ਿਆਦਾ ਘੱਟ ਹੈ।
ਐਡਰੈਸ ਆ ਜਾਣਾ ਪਹਾੜੀ ਤੇ, ਬਾਕੀ ਜਾ ਕੇ।
ਉੱਤੇ ਥੰਬਨੇਲ ਵੀ ਲਾਏ ਲਾਏ ਉਹ ਕਿੱਥੋਂ?
ਪੁੱਛਣ ਡਿਆ। ਮੈਂ ਉੱਧਰ ਵੀ ਨਹੀਂ, ਨਾਲੇ ਉੱਧਰ ਵੀਡੀਓ ਬਣਾ ਲਾਂਗੇ ਬਾਅਦ ਚ। ਸਟਾਰਟ ਆਪਣਾ। ਨਹੀਂ, ਐਡੀ ਛੇਤੀ ਨਹੀਂ ਰਿੜ੍ਹਦਾ। ਸਰਕਾਰ ਵੱਲੋਂ ਕੋਈ ਮਦਦ ਨਹੀਂ, ਜਿਵੇਂ ਲਾਈਵ 'ਚ ਤੁਸੀਂ ਪਹਿਲਾਂ ਵੇਖਿਆ, ਸਿਰਫ ਥੈਲੇ ਹੀ ਦਿੱਤੇ ਨੇ ਖਾਲੀ ਮਿੱਟੀ ਭਰਨ ਨੂੰ, ਨਾ ਕੋਈ ਬੰਦਾ ਨਾ ਕੁਛ। ਪਰਲੇ ਪਾਸੇ ਵੀ ਟਰੈਕਟਰ ਚੱਲਦੇ ਨੇ, ਆਪਾਂ ਤੁਹਾਨੂੰ ਉਹ ਦਿਖਾਉਂਦੇ ਹਾਂ। ਬੰਨ੍ਹ ਤੇ ਮਿੱਟੀ ਪਾਣ ਡਏ ਨੇ ਕਿਸਾਨ।
ਪਰਲੇ ਪਾਸੇ ਵਿਖਾਉਂਦੇ ਆ, JCB ਲੱਗੀ ਜਿੱਧਰ। ਪਰਲੇ ਪਾਸੇ JCB ਨਾਲ ਟਰਾਲੀਆਂ ਭਰ ਕੇ ਬੰਨ੍ਹ ਤੇ ਮਿੱਟੀ ਪਾਣ ਡਏ ਨੇ, ਉਹ ਵਿਖਾਉਂਦੇ ਆ ਆਪਾਂ ਤੁਹਾਨੂੰ ਹੁਣ। ਮੀਂਹ ਨਾਲ ਉਂਝ ਵੀ ਸਾਰੀ ਦਲਦਲ ਜਿਹੀ ਬਣੀ ਪਈ ਹੈ।